ਅਮਰੀਕਾ 'ਚ ਇੱਕ ਬੰਦੇ ਦਾ ਟੈਸਟ ਹੋਇਆ, ਐਚ ਆਈ ਵੀ ਪੋਜ਼ਿਟਿਵ ਦੱਸਿਆ, ਡਾਕਟਰਾਂ ਨੇ ਕਿਹਾ ਕਿ ਚਾਰ ਮਹੀਨਿਆਂ ਦੇ ਵਿੱਚ ਉਹਦੀ ਮੌਤ ਹੋ ਜੂ। ਦੂਜਾ ਉਹਦਾ ਇੱਕ ਵੇਲੀ, ਉਹਨੂੰ ਦੱਸਿਆ ਕਿ ਤਿੰਨ ਮਹੀਨਿਆਂ ਦੇ ਵਿੱਚ ਉਹਦੀ ਮੌਤ ਹੋ ਜੂ, ਉਹਨੂੰ ਚੌਥੀ ਸਟੇਜ ਦਾ ਕੈਂਸਰ ਹੈ। ਇੱਕ ਦਿਨ ਛਾਣਬੀਨ ਤੋਂ ਪਤਾ ਲੱਗਿਆ ਕਿ ਰਿਪੋਰਟਾਂ ਦੋਨੇ ਹੀ ਗਲਤੀ ਨਾਲ ਜਿਹੜੀਆਂ ਕਿਸੇ ਹੋਰ ਦੀਆਂ ਸੀ, ਗਲਤ ਬੰਦਿਆਂ ਤੱਕ ਪਹੁੰਚ ਗਈਆਂ ਨਾਮ ਦੀ ਅਦਲਾ ਬਦਲੀ ਕਰਕੇ। ਸਾਢੇ ਤਿੰਨ ਮਹੀਨੇ ਬੀਤ ਗਏ, ਡਾਕਟਰਾਂ ਨੇ ਅਪਰੋਚ ਕੀਤਾ ਬੰਦੇ ਨੂੰ, ਕਹਿੰਦੇ ਵੀ ਭਾਈ ਦੱਸਣ ਲਈ ਜਸਟ ਕਿ ਤੇਰੀ ਰਿਪੋਰਟ ਗਲਤ ਹੈ, ਜਿਹਨੂੰ ਕੈਂਸਰ ਦੱਸਿਆ। ਬਦਕਿਸਮਤੀ ਨਾਲ ਮਰ ਗਿਆ ਸੀ ਉਹ ਬੰਦਾ ਤਿੰਨਾਂ ਮਹੀਨਿਆਂ ਦੇ ਵਿੱਚ ਹੀ, ਕਿਉਂਕਿ ਮਾਈਂਡ ਨੇ ਐਕਸੈਪਟ ਕਰ ਲਿਆ। ਦੂਜੇ ਪਾਸੇ ਚਾਰ ਮਹੀਨਿਆਂ ਦਾ ਸਮਾਂ ਦਿੱਤਾ ਸੀ, ਹਲੇ ਪੰਦਰਾਂ ਦਿਨ ਪਏ ਸੀ, ਉਹਨੂੰ ਦੱਸਿਆ ਐਚ ਆਈ ਵੀ ਵਾਲੇ ਨੂੰ, ਕਹਿੰਦੇ ਤੇਰੀ ਰਿਪੋਰਟ ਭਾਈ ਗਲਤ ਹੈ, ਤੇਰੀ ਕੰਡੀਸ਼ਨ ਕਿਵੇਂ ਆ, ਹਾਲ ਵੀ ਪੁੱਛਿਆ, ਤਾਂ ਉਹ ਬੰਦਾ ਡੈਥ ਬੈੱਡ ਤੇ ਪਿਆ ਸੀ ਤੇ ਪੰਦਰਾਂ ਕੁ ਦਿਨਾਂ ਦੇ ਵਿੱਚ ਹੀ ਉਹ ਉੱਠ ਖੜਿਆ ਬੈੱਡ ਤੋਂ ਤੇ ਠੀਕ ਫੀਲ ਕਰਨ ਲੱਗ ਗਿਆ। ਮਤਲਬ ਦਿਮਾਗ ਬਹੁਤ ਵੱਡੀ ਚੀਜ਼ ਹੁੰਦੀ ਆ। ਇਹਦੀ ਇੱਕ ਬੈਸਟ ਐਗਜ਼ਾਮਪਲ ਤੁਹਾਨੂੰ ਦੱਸਦਾ। ਡਾਈਟ ਪਲਾਨ ਆਪਣੇ ਤੋਂ ਲਿਆ, ਲੰਬੇ ਸਮੇਂ ਤੋਂ ਪ੍ਰੈਗਨੈਂਸੀ ਨਹੀਂ ਸੀ ਆ ਰਹੀ। ਜਦੋਂ ਪੋਜ਼ਿਟਿਵਿਟੀ ਇੰਨੀ ਕੁ ਹੋਵੇ ਕਿ ਅਸੀਂ ਕੁਝ ਵੀ ਕਰ ਸਕਦੇ ਹਾਂ। ਇੰਦਰਜੀਤ ਭੈਣ ਨੇ ਫੇਸ਼ੀਅਲ ਪ੍ਰੋਬਲਮਸ ਨੂੰ ਤੇ ਪੀਸੀਓਡੀ ਨੂੰ ਠੀਕ ਕਰਨ ਲਈ ਡਾਈਟ ਪਲਾਨ ਲਿਆ ਸੀ। ਇੱਕ ਹਫ਼ਤੇ ਦੇ ਵਿੱਚ ਹਰਬਸ ਜਿਹੜੀਆਂ ਸੀਗੀਆਂ ਉਹ ਆਨਲਾਈਨ ਆਰਡਰ ਕਰਨੀਆਂ ਸੀ ਹਲੇ, ਸਿਰਫ ਇੱਕ ਹਫ਼ਤੇ ਦੇ ਵਿੱਚ ਪ੍ਰੈਗਨੈਂਸੀ ਪੋਜ਼ਿਟਿਵ ਆਈ। ਕਾਰਨ ਸਿਰਫ ਤੇ ਸਿਰਫ ਇੱਛਾ ਸ਼ਕਤੀ ਹੁੰਦੀ ਹੈ ਤੇ ਖੁਰਾਕ 'ਚ ਥੋੜਾ ਜਿਹਾ ਸੁਧਾਰ। ਤਾਂ ਤੁਸੀਂ ਵੀ ਕਿਸੇ ਹੈਲਥ ਇਸ਼ੂ ਜਾਂ ਜਨਰਲ ਵੈਲਨੈਸ ਲਈ ਪੇਡ ਡਾਈਟ ਪਲਾਨ ਲੈਣਾ, WhatsApp ਕਰ ਸਕਦੇ ਹੋ। ਅਮਰੀਕਾ 'ਚ ਇੱਕ ਬੰਦੇ ਦਾ ਟੈਸਟ ਹੋਇਆ, ਐਚ ਆਈ ਵੀ ਪੋਜ਼ਿਟਿਵ ਦੱਸਿਆ, ਡਾਕਟਰਾਂ ਨੇ ਕਿਹਾ ਕਿ ਚਾਰ ਮਹੀਨਿਆਂ ਦੇ ਵਿੱਚ ਉਹਦੀ ਮੌਤ ਹੋ ਜੂ। ਦੂਜਾ ਉਹਦਾ ਇੱਕ ਵੇਲੀ, ਉਹਨੂੰ ਦੱਸਿਆ ਕਿ ਤਿੰਨ ਮਹੀਨਿਆਂ ਦੇ ਵਿੱਚ ਉਹਦੀ ਮੌਤ ਹੋ ਜੂ, ਉਹਨੂੰ ਚੌਥੀ ਸਟੇਜ ਦਾ ਕੈਂਸਰ ਹੈ। ਇੱਕ ਦਿਨ ਛਾਣਬੀਨ ਤੋਂ ਪਤਾ ਲੱਗਿਆ ਕਿ ਰਿਪੋਰਟਾਂ ਦੋਨੇ ਹੀ ਗਲਤੀ ਨਾਲ ਜਿਹੜੀਆਂ ਕਿਸੇ ਹੋਰ ਦੀਆਂ ਸੀ, ਗਲਤ ਬੰਦਿਆਂ ਤੱਕ ਪਹੁੰਚ ਗਈਆਂ ਨਾਮ ਦੀ ਅਦਲਾ ਬਦਲੀ ਕਰਕੇ। ਸਾਢੇ ਤਿੰਨ ਮਹੀਨੇ ਬੀਤ ਗਏ, ਡਾਕਟਰਾਂ ਨੇ ਅਪਰੋਚ ਕੀਤਾ ਬੰਦੇ ਨੂੰ, ਕਹਿੰਦੇ ਵੀ ਭਾਈ ਦੱਸਣ ਲਈ ਜਸਟ ਕਿ ਤੇਰੀ ਰਿਪੋਰਟ ਗਲਤ ਹੈ, ਜਿਹਨੂੰ ਕੈਂਸਰ ਦੱਸਿਆ। ਬਦਕਿਸਮਤੀ ਨਾਲ ਮਰ ਗਿਆ ਸੀ ਉਹ ਬੰਦਾ ਤਿੰਨਾਂ ਮਹੀਨਿਆਂ ਦੇ ਵਿੱਚ ਹੀ, ਕਿਉਂਕਿ ਮਾਈਂਡ ਨੇ ਐਕਸੈਪਟ ਕਰ ਲਿਆ। ਦੂਜੇ ਪਾਸੇ ਚਾਰ ਮਹੀਨਿਆਂ ਦਾ ਸਮਾਂ ਦਿੱਤਾ ਸੀ, ਹਲੇ ਪੰਦਰਾਂ ਦਿਨ ਪਏ ਸੀ, ਉਹਨੂੰ ਦੱਸਿਆ ਐਚ ਆਈ ਵੀ ਵਾਲੇ ਨੂੰ, ਕਹਿੰਦੇ ਤੇਰੀ ਰਿਪੋਰਟ ਭਾਈ ਗਲਤ ਹੈ, ਤੇਰੀ ਕੰਡੀਸ਼ਨ ਕਿਵੇਂ ਆ, ਹਾਲ ਵੀ ਪੁੱਛਿਆ, ਤਾਂ ਉਹ ਬੰਦਾ ਡੈਥ ਬੈੱਡ ਤੇ ਪਿਆ ਸੀ ਤੇ ਪੰਦਰਾਂ ਕੁ ਦਿਨਾਂ ਦੇ ਵਿੱਚ ਹੀ ਉਹ ਉੱਠ ਖੜਿਆ ਬੈੱਡ ਤੋਂ ਤੇ ਠੀਕ ਫੀਲ ਕਰਨ ਲੱਗ ਗਿਆ। ਮਤਲਬ ਦਿਮਾਗ ਬਹੁਤ ਵੱਡੀ ਚੀਜ਼ ਹੁੰਦੀ ਆ। ਇਹਦੀ ਇੱਕ ਬੈਸਟ ਐਗਜ਼ਾਮਪਲ ਤੁਹਾਨੂੰ ਦੱਸਦਾ। ਡਾਈਟ ਪਲਾਨ ਆਪਣੇ ਤੋਂ ਲਿਆ, ਲੰਬੇ ਸਮੇਂ ਤੋਂ ਪ੍ਰੈਗਨੈਂਸੀ ਨਹੀਂ ਸੀ ਆ ਰਹੀ। ਜਦੋਂ ਪੋਜ਼ਿਟਿਵਿਟੀ ਇੰਨੀ ਕੁ ਹੋਵੇ ਕਿ ਅਸੀਂ ਕੁਝ ਵੀ ਕਰ ਸਕਦੇ ਹਾਂ। ਇੰਦਰਜੀਤ ਭੈਣ ਨੇ ਫੇਸ਼ੀਅਲ